ਜੇ ਕਾਲ ਤਖਤ ਸਾਹਿਬ ਤੋਂ ਨੰਦ ਸਿੰਘ ਦੀ ਰਮਤਾ ਤਨਤਨ ਗੁਰੂਗ੍ਰੰਥ ਸਾਹਿਬ ਜੀ ਮਹਾਰਾਜ ਜੀ ਚਤਰ ਸ਼ਾਇਆ ਹੈ ਪਰ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਰਮਤਾ ਹੋਈ ਹੈ ਜੋ ਸ਼ਹਿਰ ਦੇ ਵਕਤ-ਵਕਤ ਗੁਜ਼ਾਰਾ ਹੁੰਦਾ ਹੋਇਆ ਸ਼ਾਮ ਨੂੰ ਵਾਪਸ ਆ ਕੇ ਜੀ ਕਾਲ ਤਖਤ ਸਾਹਿਬ ਜੀ ਦੇ ਵਿਖੇ ਸਲਵਾਨੋ ਗੋਵੇਗਾ ਸਮੁੱਚੇ ਖਾਲਸਾ ਪੰਥ ਨੂੰ ਸਮੁੱਚੇ ਸੰਸਾਰ ਭਰ ਦੀਆਂ ਸੰਗਤਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਹ ਸਾਹ ਵਾਹਿਗੁਰੂ ਜੀ ਕੀ ਫਤਿਹ ਵਹ ਪ੍ਰਗਟਿਓ ਮਰਦੇ ਗੰਮੜਾ ਵਰਿਆਮ ਅਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਐਸੇ ਦਿਨ ਦਿਹਾਲ ਸਤਿਗੁਰੂ ਸਾਹਿਬੇ ਕਮਾਲ ਸ੍ਰੀ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਆਗਮਨ ਨੂੰ ਗੁਰਪੁਰਬ ਦੀ ਖੁਸ਼ੀ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਾਤਰ ਛਾਇਆ ਹੇਠ ਪੰਜ ਪਿਆਰੇ ਸਿੰਘਾਂ ਦੀ ਗਵਾਹੀ ਹੇਠ ਨਿਗਾਰੇ ਆ ਧੌਸਿਆਂ ਦੀਆਂ ਚੋਟਾਂ ਤੇ ਨਗਰ ਕੀਰਤਨ ਆਰੰਭ ਹੋਇਆ ਆਪ ਸੰਗਤਾਂ ਦੀਦਾਰ ਕਰ ਰਹੇ ਹੋ ਸੰਗਤਾਂ ਦਾ ਠਾਠਾ ਮਾਰਦਾ 100 ਸਤਿਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਆਪ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਪਾ ਗੰਵਾਲੇ ਆ ਸਾਨੂੰ ਇੱਕ ਦਿਨ ਦੇਖਣ ਨੂੰ ਮਿਲ ਰਿਹਾ ਵਾ ਬਾਬਾਈ ਦਾ ਬਰਥਡੇ ਆ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਅੱਜ ਬਾਬਾਈ ਦਾ ਜਨਮ ਦਿਨ ਆਇਆ ਉਹ ਵੀ ਚੇਤੇ ਆ ਵੀ ਲੱਖ ਲੱਖ ਵਧਾਈ ਹੋਵੇ ਜੀ ਸਾਰਿਆਂ ਨੂੰ ਜੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਹਾਂ ਬਸ ਜੀ ਬਾਬਾਈ ਦੀ ਕਿਰਪਾ ਵਾ ਜੀ ਜੀ ਅਸੀਂ ਕੋਣ ਹੁੰਦੇ ਸੇਵਾ ਕਰਨ ਵਾਲੇ ਬਾਬਾਈ ਜੀ ਹਾਂਜੀ ਜਦੋਂ ਉਹਨਾਂ ਦੀ ਕਿਰਪਾ ਹੋਵੇ ਉਹੀ ਕਰ ਸਕਦਾ ਬਸ ਮੇਰਾ ਤੇ ਕਰ ਲਾਂਗੇ ਹਾਂਜੀ ਅੰਮ੍ਰਿਤਸਰ ਤੋਂ ਜੀ ਹਾਂਜੀ ਜੀ ਹਾਂਜੀ ਜੀ ਸਵੇਗੁਰ ਜੀ ਦਾ ਖਾਲਸਾ ਸਵੇਗੁਰ ਜੀ ਦੀ ਫਤਿਹ ਅਹੀਂ ਨਹੀਂ ਤੇ ਕੱਲ ਆਉਣਾ ਸੀ ਦਰਸ਼ਨ ਕਰਨਾ ਜਿਹੜਾ ਬੀਤਾ ਦਿਨ ਲੰਘ ਕੇ ਗਿਆ ਹੈ ਕੱਲ ਪਰ ਮਹਾਰਾਜ ਨੇ ਸਾਡੇ ਜੀਵਨ ਵਿੱਚ ਇਹ ਕੀਮਤੀ ਘੜੀਆਂ ਲਖੀਆਂ ਸੀ ਕਿ ਅਸੀਂ ਆਜ ਇੱਥੇ ਦਰਸ਼ਨ ਕਰ ਸਕੀਏ ਤੇ ਮਹਾਰਾਜ ਅੱਜ ਖੁਦ ਬਾਹ ਤੋਂ ਫੜ ਕੇ ਲੈ ਕੇ ਆਏ ਨੇ ਤੇ ਮਹਾਰਾਜ ਨੇ ਆਪਣੇ ਦਰਸ਼ਨ ਕਰਾ ਲਏ ਨੇ ਤੇ ਸਾਧ ਸੰਗਤ ਦੀ ਸਭ ਦੇ ਅੱਗੇ ਬੇਨਤੀ ਹੈ ਕਿ ਆਈਏ ਮਹਾਰਾਜ ਦੇ ਦਰ ਤੇ ਆਈਏ ਐਦਾਂ ਹੀ ਦਰਸ਼ਨ ਕਰਦੇ ਰਹੀਏ ਤੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੇ ਰਹੀਏ ਇੱਕ ਵਾਰੀ ਸਾਰੀ ਸਾਧ ਸੰਗਤ ਨਾਲ ਮਿਲ ਕੇ ਆਖੋ ਜੀ ਨਾਣਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਜੇ ਕਰੇ ਇਕ ਜਾਵੇ ਨਿਹਾਲ ਹੋ ਜਾਵੇ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ ਸਤ ਸ੍ਰੀ ਅਕਾਲੇ ਚਟਿਆ ਬਾਜਾ ਵਾਲਿਓ ਸਤ ਗੁਰੂ ਰੱਖ ਲੋ ਦਰਦ ਬਾਣੇ ਦੀ ਲਾਜ ਚਿਤਾ ਗੁਪਤੋਸ਼ੀਦੋ ਸਿੰਘੋ ਸਰਬਤ ਖਾਲਸਾ ਦੀ ਸਤ ਸ੍ਰੀ ਤਿਆਰ ਬਰਤ ਤਿਆਰ ਤੇਰਾ ਖਾਲਸਾ ਜੱਪੇ ਸਦਾ ਆਇ ਕਾਲੇ ਆਇ ਕਾਲੇ ਆਇ ਕਾਲੇ ਸ੍ਰੀ ਇਕਾਲੇ ਦੇ ਤੇਗ ਫਤੇ ਖਾਲਸੇ ਦੀ ਹਰ ਮੈਦਾਨ ਫਤੇ ਅੜੇ ਸੋ ਝੜੇ ਤੇਰੀ ਸਰਨ ਪਰੇ ਸੋ ਤਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ